ਇਹ ਵੀਡੀਓ ਪਿੰਡ ਮੋਸਤਾਪੁਰ ਤੋਂ ਨਵੀਂ ਆਬਾਦੀ, ਅਰਨਿਆਲਾ ਸ਼ਾਹਪੁਰ, ਬਰੋਟੀ, ਈਵਨ ਕਿ ਚੌਹਾਲ ਨੂੰ ਜਾਣ ਵਾਲੇ ਰੋਡ ਦੀ ਹੈ ਜੀ। ਇਹ ਰੋਡ ਦੀ ਹਾਲਤ ਦੇਖ ਕੇ ਤੁਸੀਂ ਇਹਦੀ ਲੰਘਣ ਵਾਲੇ ਯਾਤਰੀਆਂ ਦਾ ਅੰਦਾਜ਼ਾ ਲਾ ਸਕਦੇ ਹੋ ਕਿ ਇਹ ਰੋਡ ਨਹੀਂ ਬਲਕਿ ਕੁਸ਼ਤੀ ਦਾ ਅਖਾੜਾ ਬਣ ਚੁੱਕਿਆ ਹੈ। ਇੱਥੋਂ ਲੰਘਣ ਵਾਲੀਆਂ ਬੱਸਾਂ ਸਕੂਲ ਦੀਆਂ, ਆਹ ਦੇਖੋ ਜੀ, ਪਿੰਡ ਦੇ ਲੋਕ ਘੱਟੋ ਘੱਟ 2 ਸਾਲ ਤੋਂ ਇਹ ਰੋਡ ਨੂੰ ਲੈ ਕੇ ਪਰੇਸ਼ਾਨ ਹਨ ਜੀ। ਬੋਲ।
ਇਹ ਸਾਡਾ ਹਲਕਾ ਸ਼ਾਮ 84 ਜੀ, ਸਾਡਾ ਐਮਐਲਏ ਜੀ ਡਾਕਟਰ ਰਵਜੋਤ ਸਿੰਘ। ਸਾਡਾ ਪਿੰਡ ਹੈਗਾ ਮੋਸਤਾਪੁਰ, ਅਰਨਿਆਲਾ ਸ਼ਾਹਪੁਰ। ਇਹ ਸੜਕ ਤਿੰਨ ਪਿੰਡਾਂ ਨੂੰ ਲੱਗਦੀ ਹੈ ਜੀ। ਇੱਥੇ ਬਹੁਤ ਬੁਰਾ ਹਾਲ ਹੈ। ਸਾਡੇ ਬੱਚੇ, ਬਜ਼ੁਰਗ ਸਾਰਿਆਂ ਨੂੰ ਬਹੁਤ ਤੰਗੀ ਹੋ ਰਹੀ ਹੈ। ਆਉਣ ਵਾਲੀਆਂ ਬੱਸਾਂ, ਸਭ ਕੁਝ ਇੱਥੋਂ ਬਹੁਤ ਬੁਰੀ ਤਰ੍ਹਾਂ ਲੰਘ ਰਹੇ ਆ।
ਇੱਥੋਂ ਦੇ ਦੋ ਪੰਚਾਇਤਾਂ ਨੂੰ ਘੱਟੋ ਘੱਟ ਪੰਜ ਛੇ ਵਾਰੀ ਕਹਿਣ ਦੇ ਬਾਵਜੂਦ ਆ ਪਿੰਡ ਦੇ ਲੋਕ ਖੁਦ ਹੀ ਇਸ ਰਸਤੇ ਨੂੰ ਠੀਕ ਕਰਨ ਦਾ ਉਪਰਾਲਾ ਕਰਦੇ ਹੋਏ ਆ ਤੁਸੀਂ ਦੇਖ ਸਕਦੇ ਹੋ, ਪਿੰਡ ਦੇ ਲੋਕਾਂ ਨੇ ਆਪਣਾ ਕੀਮਤੀ ਸਮਾਂ ਕੱਢ ਕੇ ਇਹ ਰਸਤੇ ਨੂੰ ਸਾਫ਼ ਕਰਨ ਦਾ ਫੈਸਲਾ ਲਿਆ ਹੈ। ਆ ਭਾਜੀ, ਆਹ ਸਕੂਲ ਨੂੰ ਜਾਣ ਵਾਲੀਆਂ ਬੱਚੀਆਂ ਦੇਖੋ ਕਿੰਨੀਆਂ ਪਰੇਸ਼ਾਨ ਨੇ। ਭਾਜੀ ਆਏ ਨੇ ਉੱਧਰੋਂ, ਉਹਨਾਂ ਨੂੰ ਪੁੱਛਦੇ ਆ ਰੋਡ ਵਾਲੇ ਹਾਲ।
ਹਾਲ ਆ ਇੱਥੇ ਰੋਡ ਦਾ ਤੇ ਸਾਰੇ ਤੁਹਾਡੇ ਸਾਹਮਣੇ ਆ, ਦੇਖੋ ਕਿੰਨਾ ਬੁਰਾ ਹਾਲ ਆ ਇੱਥੇ। ਕਈ ਕਈ ਵਾਰੀ ਡਿੱਗੇ ਅਸੀਂ ਇੱਥੇ। ਅੱਜ ਮੁੰਡੇ ਆਪਣੇ ਪਿੰਡ ਦੇ ਲੱਗੇ ਆ ਮਾੜੀ ਮੋਟੀ ਸਫਾਈ ਕਰਨ। ਇੱਥੇ ਪੈਂਚਾਂ ਸਰਪੰਚ ਨੇ ਤਾਂ ਕੁਛ ਨਹੀਂ ਕਰਨਾ ਹੈਗਾ। ਇਹ ਐਮਐਲਏ ਨੂੰ ਦਰਖਾਸਤ ਹੈ ਵੀ ਇਹ ਤੇ ਮੁਆਵਜ਼ਾ ਦੇਖਿਆ ਜਾਵੇ ਤੇ।
ਸਾਡੀ ਪ੍ਰਸ਼ਾਸਨ ਅੱਗੇ ਇਹੀ ਬੇਨਤੀ ਹੈ ਕਿ ਹਲਕਾ ਸ਼ਾਮ 84 ਦੇ ਐਮਐਲਏ ਸਾਹਿਬ ਨੂੰ ਇੱਥੇ ਮੌਕੇ ਦੇ ਹਾਲਾਤ ਨੂੰ ਆ ਕੇ ਦੇਖਣਾ ਚਾਹੀਦਾ ਹੈ ਤੇ ਉਹਨਾਂ ਨੂੰ ਜੋ ਬਣਦੀ ਕਾਰਵਾਈ ਜਲਦੀ ਤੋਂ ਜਲਦੀ ਕਰਨੀ ਚਾਹੀਦੀ ਹੈ।